ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਸੋਧ ਬਿੱਲ 2020 ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕਿਸਾਨ ਅੰਦੋਲਨ ਦੇ ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਵਣ ਸਿੰਘ ਪੰਧੇਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਬੋਰਡ ਦਾ ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦਫ਼ਤਰਾਂ ਵਿੱਚ ਮੁਲਾਜ਼ਮਾਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਪੰਜਾਬ ਦੇ ਬਿਜਲੀ ਸੋਧ ਬਿੱਲ 2020 ਵਾਪਸ ਲਓ।
ਬੰਦ ਕਰੋ। ਵਾਪਸ ਲਓ, ਵਾਪਸ ਲਓ।
ਕਿਸਾਨ ਅੰਦੋਲਨ ਦੇ ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ।
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਬਿਜਲੀ ਸੋਧ ਬਿੱਲ 2020 ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਿਜਲੀ ਬੋਰਡ ਦਾ ਨਿੱਜੀਕਰਨ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦਫ਼ਤਰਾਂ ਵਿੱਚ ਮੁਲਾਜ਼ਮਾਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਪੰਜਾਬ ਦੇ ਸਾਰੇ ਦਫ਼ਤਰਾਂ ਵਿੱਚ ਮੁਲਾਜ਼ਮਾਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਬੋਰਡ ਦਾ ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਦੇ ਸਾਰੇ ਦਫ਼ਤਰਾਂ ਵਿੱਚ ਮੁਲਾਜ਼ਮਾਂ ਦਾ ਪ੍ਰਬੰਧ ਕਰੋ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਬੋਰਡ ਦਾ ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦਫ਼ਤਰਾਂ ਵਿੱਚ ਜਿਹੜਾ ਮੁਲਾਜ਼ਮਾਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਬਿਜਲੀ ਬੋਰਡ ਦਾ ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਦੇ ਸਾਰੇ ਦਫ਼ਤਰਾਂ ਵਿੱਚ ਮੁਲਾਜ਼ਮਾਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ, ਇੱਥੇ ਫੜ ਕੇ ਰੱਖਿਓ। ਕਹਿਣਾ ਚਾਹੁੰਦਾ ਜੀ, ਬਿਜਲੀ ਦਫ਼ਤਰ ਦੇ ਵਿੱਚ ਆਏ ਆ, ਘਿਰਾਓ ਕੀਤਾ ਜੀ।
ਮੈਂ ਗੁਰਨਾਮ ਸਿੰਘ ਜਹਾਨਪੁਰ, ਪਗੜੀ ਸੰਭਾਲ ਲਹਿਰ ਪੰਜਾਬ ਅਤੇ ਸਾਡੇ ਨਾਲ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਦੇ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਬੰਗਾਲਾ। ਕਿਸਾਨ ਜਥੇਬੰਦੀਆਂ ਦੇ ਸੱਦੇ ਦੇ ਉੱਤੇ ਅੱਜ ਇਸ ਗੱਲ ਕਰਕੇ ਬਿਜਲੀ ਦਫ਼ਤਰ ਦੇ ਵਿੱਚ ਆਏ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਸੈਂਟਰ ਗੌਰਮੈਂਟ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਜਿਹੜੀ ਹੈ, ਉਹ ਬਿਜਲੀ ਬੋਰਡ ਨੂੰ ਵੀ ਜਿਹੜਾ ਤੋੜ ਕੇ ਉਹਨੂੰ ਪ੍ਰਾਈਵੇਟਾਈਜੇਸ਼ਨ ਦੇ ਵੱਲ ਨੂੰ ਜਿਹੜਾ ਹੈ ਉਹ ਵਧਾ ਰਹੀ ਹੈ, ਜਿਸ ਦੇ ਨਾਲ ਜਿਹੜਾ ਪਬਲਿਕ ਅਦਾਰੇ ਹੈ, ਜਿਹੜੇ ਸਰਕਾਰ ਦੀ ਨਿੱਜੀ ਪ੍ਰਾਪਰਟੀ ਹੈ, ਲੋਕਾਂ ਦੀ ਪ੍ਰਾਪਰਟੀ ਹੈ, ਉਹਨੂੰ ਪੂਰੀ ਤਰ੍ਹਾਂ ਜਿਹੜੀ ਉਹਦੀ ਭੰਨ ਤੋੜ ਕੀਤੀ ਜਾ ਰਹੀ ਹੈ ਕਿ ਉਹਨੂੰ ਕਾਰਪੋਰੇਟ ਹੱਥਾਂ ਦੇ ਵਿੱਚ ਜਿਹੜਾ ਉਹ ਇਹ ਫੜਾਇਆ ਜਾ ਸਕੇ ਉਹਦੀ ਵਾਗਡੋਰ ਨੂੰ, ਜਿਸ ਦੇ ਨਾਲ ਖਪਤਕਾਰਾਂ ਦਾ, ਪੰਜਾਬ ਦੀ ਜਨਤਾ ਦਾ, ਪੂਰੇ ਭਾਰਤ ਦੀ ਜਨਤਾ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਪਹਿਲਾਂ ਜਿਹੜੇ ਨਾਰਮਲ ਮੀਟਰ ਜਿਹੜੇ ਮਹਿਕਮੇ ਵੱਲੋਂ ਲਾਏ ਜਾਂਦੇ ਸੀਗੇ, ਉਹਦੇ ਵਿੱਚ ਕੋਈ ਮਹਿਕਮੇ ਨੂੰ ਇਹ ਸਦਾ ਬਹਾਰੀ ਕੋਈ ਘਾਟਾ ਨਹੀਂ ਸੀ। ਚਿੱਪ ਵਾਲੇ ਮੀਟਰ ਜਿਹੜੇ ਆ, ਉਹ ਸਿੱਧੇ ਦੇ ਸਿੱਧੇ ਤੌਰ ਤੇ ਪ੍ਰਾਈਵੇਟ ਘਰਾਣਿਆਂ ਦੇ ਵੱਡੇ ਤੌਰ ਤੇ ਉਹਨਾਂ ਦੇ ਹੱਕ ਵਿੱਚ ਜਾਂਦੇ, ਉਹਨਾਂ ਨੂੰ ਵੱਡਾ ਮੁਨਾਫਾ ਲੈ ਕੇ ਦੇਣਗੇ।
ਜਿਸ ਦਾ ਕਿ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਿਹੜੀਆਂ, ਆਮ ਜਨਤਾ ਉਹਦਾ ਵਿਰੋਧ ਕਰਨ ਜਾ ਰਹੀ ਹੈ ਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਹੈ, ਜਿਹੜੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਜਾਂਦੇ ਆ, ਸਿੱਧੇ ਦੇ ਸਿੱਧੇ ਲੋਕਾਂ ਦੀ ਲੁੱਟ ਕਰਨ ਦਾ ਜੇ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਉਹ ਰਚੀ ਜਾ ਰਹੀ ਹੈ। ਇਸ ਦੇ ਵਿਰੋਧ ਦੇ ਵਿੱਚ ਅੱਜ ਬਿਜਲੀ ਦਫ਼ਤਰ ਦੇ ਵਿੱਚ ਆਏ ਹਾਂ। ਸਰਕਾਰਾਂ ਜਿਹੜੀਆਂ ਜੋ ਮਰਜ਼ੀ ਵੀ ਕਹਿਣ, ਇਹ ਆਪਣੇ ਆਪਣੇ ਇਹ ਜਿਹੜੇ ਪਬਲਿਕ ਦੇ ਅਦਾਰੇ ਆ, ਇਹਨਾਂ ਨੂੰ ਬਰਬਾਦ ਕਰਨ ਜਾ ਰਹੀ ਹੈ। ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਜਿਹੜੀਆਂ ਇਹ ਪੋਲੀਟੀਕਲ ਪਾਰਟੀਆਂ, ਅਸਲ ਦੇ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਆ, ਉਹ ਆਪਣੀ ਪਾਰਟੀ ਦੇ ਪ੍ਰਤੀ ਜਿਹੜੇ ਆ ਉਹ ਸੁਹਿਰਦ ਹੁੰਦੇ ਆ, ਕਿਉਂਕਿ ਉਹਨਾਂ ਨੇ ਕਿਸੇ ਨੁਮਾਇੰਦੇ ਨੇ ਪਾਰਟੀ ਦੇ ਕੋਲੋਂ ਬੈਨੀਫਿਟ ਲੈਣਾ, ਪਾਰਟੀ ਦੇ ਕੋਲੋਂ ਟਿਕਟ ਲੈਣੀ ਹੈ। ਇਸ ਗੱਲ ਕਰਕੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਜਿਹੜਾ ਵੀ ਵਿਧਾਇਕ ਹੁੰਦਾ, ਉਹ ਆਪਣੀ ਪਾਰਟੀ ਦੇ ਪ੍ਰਤੀ ਰਿਸਪੌਂਸਿਬਿਲਟੀ ਲੈ ਕੇ ਆਉਂਦਾ, ਉਹਦੇ ਲਈ ਉਹ ਹਾਜ਼ਰ ਰਹਿੰਦਾ, ਉਹਦੇ ਸਾਰਿਆਂ ਤੇ ਉਹ ਕੰਮ ਕਰਦਾ। ਇਸੇ ਤਰ੍ਹਾਂ ਸੈਂਟਰ ਗਵਰਨਮੈਂਟ ਜਿਹੜੀ ਹੈ ਪੰਜਾਬ ਸਰਕਾਰ ਤੋਂ ਵੀ ਕੰਮ ਕਰਵਾ ਰਹੀ ਹੈ।
ਜੇ ਕਿਤੇ ਅਸੀਂ ਗੱਲ ਕਰੀਏ ਤੇ ਚਿੱਪ ਵਾਲੇ ਮੀਟਰ ਮੇਰੇ ਹਿਸਾਬ 2 ਸਾਲ ਤੋਂ ਘੱਟੋ ਘੱਟ ਲੜਾਈ ਲੜਦੇ ਪਏ ਤੇ ਕਈਆਂ ਦੇ ਇੱਕ ਵਾਰੀ ਮੈਂ ਵੀਡੀਓ ਕੀਤੀ ਤੇ ਚਿੱਪ ਵਾਲੇ ਮੀਟਰ ਪਟਾਏ ਵੀ ਸੀਗੇ, ਮੁੜ ਕੇ ਫੇਰ ਲੱਗ ਗਏ। ਕੀ ਲੋਕਾਂ ਵਿੱਚ ਅਵੇਅਰਨੈਸ ਨਹੀਂ ਇਸ ਚੀਜ਼ ਦੀ ਆਈ?
ਲੋਕ ਇਕੱਲੇ ਤੌਰ ਤੇ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਆ ਉਹ ਨਾ ਲਾਏ ਜਾਣ, ਪਰ ਲੋਕ ਪੂਰੀ ਤਰ੍ਹਾਂ ਸੁਚੇਤ ਨਹੀਂ। ਆਮ ਜਨਤਾ ਜਿਹੜੀ ਭੋਲੀ ਭਾਲੀ ਜਨਤਾ, ਉਹਨਾਂ ਨੂੰ ਠੱਗਣ ਦਾ ਰਸਤਾ ਇਹਨਾਂ ਨੇ ਜਿਹੜਾ ਉਹ ਅਖਤਿਆਰ ਕਰ ਲਿਆ। ਜਿਹੜਾ ਚਿੱਪ ਵਾਲਾ ਮੀਟਰ ਹੈ, ਜੇ ਬਿਜਲੀ ਦੇ ਵਿੱਚ ਲਾਈਨ ਦੇ ਵਿੱਚ ਕੋਈ ਫਾਲਟ ਹੋਵੇ, ਅਸਮਾਨੀ ਬਿਜਲੀ ਡਿੱਗੇ ਜਾਂ ਕਿਤੇ ਕੋਈ ਹੋਰ ਲਾਈਨ ਦੇ ਵਿੱਚ ਕੋਈ ਨੁਕਸ ਪੈ ਗਿਆ, ਜੇ ਉਹ ਮੀਟਰ ਜੰਪ ਕਰ ਗਿਆ, ਸਾਰੇ ਦਾ ਸਾਰਾ ਖਰਚਾ ਜਿਹੜਾ ਉਹ ਖਪਤਕਾਰ ਦੇ ਉੱਤੇ ਡਿੱਗੇਗਾ। ਜਿਹੜਾ ਸੌਆਂ 'ਚ ਨਹੀਂ, ਉਹ ਹਜ਼ਾਰਾਂ ਦੀ ਰੁਪਈਆਂ ਦੀ ਤਾਦਾਦ ਜਿਹੜੀ ਉਹ ਖਪਤਕਾਰ ਦੇ ਖਾਤੇ ਦੇ ਵਿੱਚ ਜਿਹੜੀ ਉਹ ਪੈ ਜਾਣੀ ਹੈ। ਤੇ ਚਿੱਪ ਜਿਹੜਾ ਮੀਟਰ ਹੈ, ਉਹ ਇੱਕ ਤਰ੍ਹਾਂ ਦਾ WhatsApp number ਹੈ, ਤਾਂ ਉਹ ਇੱਕੋ ਦਫ਼ਤਰ ਦੇ ਬੈਠਿਆਂ ਬਿਠਾਇਆ ਇੱਕ ਟਾਈਮ ਤੇ ਉਹ ਬਿਜਲੀ ਨੂੰ ਆਰਾਮ ਨਾਲ, ਜਿਵੇਂ ਫੋਨ 'ਚੋਂ ਪੈਸੇ ਮੁੱਕ ਗਏ, ਉਸੇ ਤਰ੍ਹਾਂ ਜੇ ਚਿੱਪ ਵਿੱਚੋਂ ਪੈਸੇ ਖਤਮ ਹੋ ਗਏ ਤਾਂ ਬਿਜਲੀ ਜਿਹੜੀ ਆ ਖਪਤਕਾਰ ਦੀ ਉਹ ਬੰਦ ਕਰ ਦਿੱਤੀ
ਤੇ ਤੁਹਾਡੇ ਕਹਿਣ ਦਾ ਮਤਲਬ ਜਿੱਦਾਂ ਹੁਣ ਕਿਉਂਕਿ ਸਰਕਾਰ ਵੱਲੋਂ ਬਿਜਲੀ ਫ੍ਰੀ ਦਿੱਤੀ ਗਈ ਤੇ ਪਿੰਡਾਂ ਨੂੰ ਕਈਆਂ ਯੂਨਿਟਾਂ ਦੇ ਹਿਸਾਬ ਨਾਲ, ਤੇ ਫਿਰ ਇਸ ਤਰ੍ਹਾਂ ਫਿਰ ਲੋਕਾਂ ਨੂੰ ਇਹ ਸੁਵਿਧਾ ਹੀ ਬੰਦ ਹੋ ਜਾਏਗੀ ਫਿਰ ਤਾਂ?
ਬਿਲਕੁਲ, ਸਰਕਾਰ ਜਦੋਂ ਨਿੱਜੀਕਰਨ ਵੱਲ ਨੂੰ ਵੱਧ ਗਈ ਤੇ ਜਿਹੜੀ ਇਹ ਸੁਵਿਧਾ ਜਿਹੜੀ ਹੈ ਸਰਕਾਰ ਨੇ ਦਿੱਤੀ ਹੋਈ ਹੈ, ਜਿਸ ਤਰ੍ਹਾਂ ਹੀ ਸਰਕਾਰ ਪਹਿਲੇ ਮੀਟਰਾਂ ਦੇ ਰਾਹੀਂ ਲੱਖਾਂ ਰੁਪਈਏ ਜਿਹੜੇ ਉਹ ਖਪਤਕਾਰਾਂ ਕੋਲੋਂ ਕਮਾਉਂਦੀ ਹੈ, ਕੀ ਉਹ ਮੀਟਰਾਂ ਦੇ ਵਿੱਚ ਕੋਈ ਨੁਕਸ ਸੀ? ਸਰਕਾਰ ਨੇ ਇਹ ਦੱਸਣ ਦੀ ਕੋਸ਼ਿਸ਼ ਪਬਲਿਕ ਨੂੰ ਕੀਤੀ ਨਹੀਂ, ਜਦ ਕਿ ਅਸੀਂ ਸਮਝਦੇ ਹਾਂ ਕਿ ਉਹ ਮੀਟਰ ਜਿਹੜੇ ਪਹਿਲਾਂ ਮੈਨੂਅਲ ਦੂਸਰੇ ਮੀਟਰ ਆਉਂਦੇ ਸੀਗੇ, ਉਹਨਾਂ ਦੇ ਵਿੱਚ ਵੀ ਕੋਈ ਨੁਕਸ ਨਹੀਂ ਸੀ। ਡਿਜੀਟਲ ਮੀਟਰ ਆਏ, ਸਰਕਾਰ ਲੋਕਾਂ ਨੇ ਪ੍ਰਵਾਨ ਕੀਤੇ, ਉਹਦੇ 'ਚ ਵੀ ਕੋਈ ਨੁਕਸ ਨਹੀਂ। ਪਰ ਇਹ ਕਾਰਪੋਰੇਟ ਘਰਾਣਿਆਂ ਦੀ ਸਹੂਲਤ ਨੂੰ ਮੁੱਖ ਰੱਖ ਕੇ ਸਰਕਾਰ ਆਪਣੇ ਖਰਚੇ ਤੇ ਪਹਿਲੇ ਕਾਰਪੋਰੇਟ ਘਰਾਣਿਆਂ ਨੂੰ ਮੀਟਰ ਚਿੱਪ ਵਾਲੇ ਜਿਹੜੇ ਆ ਉਹ ਅਵੇਲੇਬਲ ਕਰਵਾ ਕੇ ਦੇ ਰਹੀ ਹੈ, ਉਹਨਾਂ ਨੂੰ ਲਵਾ ਕੇ ਦੇ ਰਹੀ ਹੈ। ਉਸ ਤੋਂ ਬਾਅਦ ਜਿਹੜੀਆਂ ਬਿਜਲੀ ਬੋਰਡ, ਜਿਹੜੇ ਪਬਲਿਕ ਦੇ ਅਦਾਰੇ ਹੈ ਬਿਜਲੀ ਬੋਰਡ ਵਰਗੇ, ਉਹ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਆ ਉਹ ਸੌਂਪੇ ਜਾਣੇ।
Thank you, thank you, thank you. ਜਲਦੀ ਸਰ।
ਮੈਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਆਗੂ ਸਾਡੇ ਪਗੜੀ ਸੰਭਾਲ ਲਹਿਰ ਤੋਂ ਸੂਬਾ ਜਨਰਲ ਸਕੱਤਰ ਭਾਈ ਗੁਰਨਾਮ ਸਿੰਘ ਜੀ ਜਹਾਨਪੁਰ ਤੇ ਹੋਰ ਸਾਡੇ ਜਥੇਬੰਦੀਆਂ ਦੇ ਦਰਜਾ ਬਦਰਜਾ ਸਤਿਕਾਰਯੋਗ ਆਗੂ ਸਾਹਿਬਾਨ ਤੇ ਵਰਕਰ। ਅੱਜ ਜਿਹੜਾ ਬਿਜਲੀ ਦਫ਼ਤਰ ਮੁਕੇਰੀਆਂ ਦੇ ਮਾਨਯੋਗ ਐਕਸੀਅਨ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣ ਪਹੁੰਚੇ ਆ। ਸਾਡੀਆਂ ਕਿਸਾਨ ਜਥੇਬੰਦੀਆਂ ਦਾ, ਕਿਸਾਨ ਅੰਦੋਲਨ ਦੇ ਦੋਹਾਂ ਫੋਰਮਾਂ ਦੀਆਂ ਜਥੇਬੰਦੀਆਂ ਦਾ ਅੱਜ ਸੁਨੇਹਾ ਕਿ ਸਾਰੇ ਪੰਜਾਬ ਅੰਦਰ ਜਿਹੜੇ ਆ ਅੱਜ ਬਿਜਲੀ ਬੋਰਡ ਦੇ ਐਕਸੀਅਨ, ਐਸਈ ਤੇ ਚੇਅਰਮੈਨਾਂ ਨੂੰ ਜਿਹੜੇ ਆ ਇਹ ਮੰਗ ਪੱਤਰ ਦਿੱਤੇ ਜਾਣ ਕਿ ਜਿਹੜਾ ਆਉਣ ਵਾਲਾ ਮੌਨਸੂਨ ਸੈਸ਼ਨ ਹੈ, ਉਹਦੇ ਵਿੱਚ ਪੰਜਾਬ ਤੇ ਕੇਂਦਰ ਸਰਕਾਰ ਦੋਵੇਂ ਮਿਲ ਕੇ ਬਿਜਲੀ ਸੋਧ ਬਿੱਲ 2020, ਜਿਹੜਾ ਪਹਿਲਾਂ ਤੇ ਕੇਂਦਰ ਸਰਕਾਰ ਨੇ ਰੱਦ ਕੀਤਾ ਸੀ, ਉਹਨੂੰ ਦੁਬਾਰਾ ਲਾਗੂ ਕਰਨ ਜਾ ਰਹੇ ਆ, ਜਿਹਦੇ ਵਿੱਚ ਚਿੱਪ ਵਾਲੇ ਮੀਟਰ ਜਿਹੜੇ ਆ ਉਹ 31 ਅਗਸਤ ਤੱਕ, ਜਿਹੜਾ ਮਨੋਹਰ ਲਾਲ ਖੱਟਰ ਨੇ ਤੁਸੀਂ ਦੇਖਿਆ ਹੋਣਾ ਬਿਆਨ ਦਿੱਤਾ ਵੀ 31 ਅਗਸਤ ਤੱਕ ਜਿਹੜੇ ਆ ਉਹ ਸਭ ਤੋਂ ਪਹਿਲਾਂ ਮੁਲਾਜ਼ਮਾਂ ਦੇ ਘਰਾਂ ਵਿੱਚ ਲਾਏ ਜਾਣਗੇ, ਉਹਦੇ ਬਾਅਦ ਦੇ ਵਿੱਚ ਕਿਸਾਨਾਂ ਦੇ, ਮਜ਼ਦੂਰਾਂ ਦੇ ਘਰਾਂ ਦੇ ਵਿੱਚ ਲਾਏ ਜਾਣਗੇ। ਜਦੋਂ ਕਿ ਪਹਿਲੇ ਜਿਹੜੇ ਸਾਡੇ ਆਮ ਮੀਟਰ ਲੱਗੇ ਸੀ ਉਹ ਬਿਲਕੁਲ ਠੀਕ ਚੱਲਦੇ ਸੀ, ਉਹਨਾਂ ਦੇ ਵਿੱਚ ਕੋਈ ਨੁਕਸ ਨਹੀਂ ਸੀ। ਪਰ ਤੁਸੀਂ ਵੇਖਿਆ ਹੋਣਾ ਵੀ ਜੇ ਉਹ ਮੀਟਰ ਪਹਿਲੇ ਸਾਡੇ 1 ਯੂਨਿਟ ਜਿਹੜੀ ਹੈ ਉਹ ਖਪਤ ਕਰਦੇ ਆ, ਆਉਂਦੀ ਹੈ ਉਹਨਾਂ ਦੀ 1 ਯੂਨਿਟ ਬਲਦੀ ਆ, ਤੇ ਅੱਜ ਦਾ ਮੀਟਰ ਜਿਹੜਾ ਇਹ 3-4 ਯੂਨਿਟਾਂ ਉਹਦੇ ਮੁਕਾਬਲੇ ਜਿਹੜੀਆਂ ਉਹ ਸ਼ੋਅ ਕਰਦਾ। ਫਿਰ ਬਿਜਲੀ ਦਫ਼ਤਰਾਂ ਵਿੱਚ ਬੈਠ ਕੇ ਹੀ ਜਿਹੜੇ ਉਹ ਤੁਹਾਨੂੰ ਬਿੱਲ ਭੇਜ ਦਿੱਤੇ ਜਾਣਗੇ ਔਨਲਾਈਨ। ਮੁਲਾਜ਼ਮ ਜਿਹੜੇ ਆ ਉਹ ਵੀ ਬਿਜਲੀ ਬੋਰਡ ਦੇ ਵਿੱਚੋਂ ਮੰਨ ਲਓ ਮੁਲਾਜ਼ਮ ਘਟਣਗੇ। ਅਸੀਂ ਇਹ ਕਹਿੰਦੇ ਹਾਂ ਕਿ ਬਿਜਲੀ ਦਾ ਨਿੱਜੀਕਰਨ ਬੰਦ ਕਰੋ, ਸਾਡਾ ਨਾਅਰਾ ਹੈ। ਤੇ ਪੰਜਾਬ ਦੇ ਸਾਰੇ ਦਫ਼ਤਰਾਂ ਦੇ ਵਿੱਚ ਜਿੰਨੇ ਵੀ ਆ ਬਿਜਲੀ ਦਫ਼ਤਰ ਹੋਣ, ਤਹਿਸੀਲਾਂ ਦੇ ਵਿੱਚ ਦਫ਼ਤਰ ਹੈ, ਥਾਣਿਆਂ 'ਚ ਹੈ, ਉੱਥੇ ਸਾਰੇ ਦਫ਼ਤਰਾਂ ਦੇ ਵਿੱਚ ਮੁਲਾਜ਼ਮਾਂ ਦਾ ਪ੍ਰਬੰਧ ਕਰੋ। ਇਹਦਾ ਸਾਡਾ ਕਹਿਣ ਦਾ ਮਤਲਬ ਹੈ ਸਾਡੇ ਜਿਹੜੀ ਪੰਜਾਬ ਤੇ ਦੇਸ਼ ਦੀ ਜਵਾਨੀ ਹੈ ਉਹਨਾਂ ਨੂੰ ਰੁਜ਼ਗਾਰ ਮਿਲੇ। ਤੇ ਇਹ ਜਿਹੜੀ ਸਰਕਾਰਾਂ ਆ, ਇਹ ਜਦੋਂ ਵੋਟਾਂ ਹੁੰਦੀਆਂ ਉਦੋਂ ਕਾਰਪੋਰੇਟ ਘਰਾਣਿਆਂ ਕੋਲੋਂ ਪੈਸੇ ਲੈ ਕੇ ਚੋਣਾਂ ਲੜਦੀਆਂ ਤੇ ਫਿਰ ਉਹਨਾਂ ਨੂੰ ਮੁਨਾਫਾ ਦੇਣ ਦੇ ਲਈ ਉਹਨਾਂ ਦੀਆਂ ਕੰਪਨੀਆਂ ਵੱਲੋਂ ਬਣਾਏ ਜਿਹੜੇ ਮੀਟਰ ਹੈ ਉਹ ਘਰਾਂ ਦੇ ਵਿੱਚ ਲਾਉਣ ਜਾ ਰਹੇ ਅੰਬਾਨੀ ਅਡਾਨੀਆਂ ਦੇ। ਸੋ ਅਸੀਂ ਇਹ ਨਹੀਂ ਲੱਗਣ ਦਿਆਂਗੇ। ਅਗਲੀ ਗੱਲ ਹੈ, ਜਿਹੜਾ ਲੁਧਿਆਣੇ ਦੇ ਵਿੱਚ ਅਰਬਨ ਅਸਟੇਟ ਬਣਾਉਣ ਜਾ ਰਹੀ ਹੈ ਸਰਕਾਰ ਤੇ 24,000 ਕਿੱਲੇ ਤੋਂ ਉੱਤੇ ਜ਼ਮੀਨ ਜਿਹੜੀ ਹੈ ਉਹ 31-32 ਪਿੰਡਾਂ ਦੀ ਜਿਹੜੀ ਆ ਖੋਹਣ ਜਾ ਰਹੀ ਹੈ। ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਇਹ ਚੈਲੰਜ ਕਰਕੇ ਇਹ ਗੱਲ ਕਹਿੰਦੇ ਆ ਕਿ ਕਿਸਾਨਾਂ ਮਜ਼ਦੂਰਾਂ ਦੀ, ਸਾਡੇ ਦਾਦੇ ਪੜਦਾਦਿਆਂ ਦੀ ਮਿਹਨਤ ਕਿਰਤ ਕਮਾਈ ਨਾਲ ਬਣਾਈ ਜ਼ਮੀਨ ਦੇ ਉੱਤੇ ਅਸੀਂ ਡਾਕਾ ਨਹੀਂ ਪੈਣ ਦਿਆਂਗੇ, ਉਹ ਖੋਹਣ ਨਹੀਂ ਦਿਆਂਗੇ ਤੁਹਾਨੂੰ, ਕਿਉਂਕਿ ਤੁਸੀਂ ਸਿਰਫ ਉਹ ਜ਼ਮੀਨ ਲੈ ਕੇ ਉੱਥੇ ਕਾਰਪੋਰੇਟ ਘਰਾਣਿਆਂ ਨੂੰ ਲਿਆਉਣਾ ਚਾਹੁੰਦੇ ਹੋ। ਅਸੀਂ ਜਿਹੜਾ ਸਾਡੀ ਇਹ ਰੋਜੀ ਰੋਟੀ ਦਾ ਸਾਧਨ ਹੈ ਕਿਸਾਨਾਂ ਮਜ਼ਦੂਰਾਂ ਦੀ ਦਾ, ਉਹ ਅਸੀਂ ਇਸੇ ਤਰ੍ਹਾਂ ਹੀ ਜਿਹੜੀਆਂ ਆਪਣੀਆਂ ਜ਼ਮੀਨਾਂ ਅਸੀਂ ਚਾਹੁੰਦੇ ਹਾਂ ਵੀ ਵਾਹੀ ਕਰਕੇ ਤੇ ਦੇਸ਼ ਤੇ ਦੁਨੀਆ ਦਾ ਜਿਹੜਾ ਢਿੱਡ ਹੈ ਉਹ ਅੰਨਦਾਤਾ ਇਸੇ ਤਰ੍ਹਾਂ ਹੀ ਭਰੇ। ਸੋ ਅੱਜ ਦਾ ਜਿਹੜਾ ਉਹ ਅਸੀਂ ਹੁਣ ਮੰਗ ਪੱਤਰ ਦੇਣ ਜਾ ਰਹੇ ਹਾਂ ਐਕਸੀਅਨ ਮੁਕੇਰੀਆਂ ਨੂੰ, ਤੇ ਆਹ ਤੁਹਾਡੇ ਸਾਹਮਣੇ ਉਹ ਮੰਗ ਪੱਤਰ ਹੈ ਜੀ ਜਿਹੜਾ ਅਸੀਂ ਦਿਆਂਗੇ।
ਓਕੇ, ਠੀਕ।
ਤੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਜੇਕਰ ਸਰਕਾਰ ਨੇ ਇਹਦੇ ਮਤਲਬ ਉੱਤੇ ਮੰਗ ਪੱਤਰ ਦੇ ਉੱਤੇ ਜਿਹੜੀ ਗੌਰ ਨਾ ਕੀਤੀ ਤੇ 14 ਆ ਜਿਹੜੀ ਜੁਲਾਈ ਆ ਰਹੀ ਹੈ ਸਾਡੀ, ਜਿਹੜਾ ਵੀ ਸਾਡਾ ਕਿਸਾਨ ਜਥੇਬੰਦੀਆਂ ਦਾ ਸੁਨੇਹਾ ਉਹ ਰੇਲਾਂ ਦੇ ਉੱਤੇ ਆਉਣ ਦਾ ਹੋਵੇ, ਸੜਕਾਂ ਦੇ ਉੱਤੇ ਆਉਣ ਦਾ ਹੋਵੇ, MLA ਜਾਂ ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰਨ ਦਾ ਹੋਵੇ, ਫਿਰ ਉਹਦੇ ਉੱਤੇ ਅਸੀਂ ਪਹਿਰਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ
ਮੇਰਾ ਨਾਮ ਸੁੱਚਾ ਸਿੰਘ, ਮੰਡਲ ਸੁਪਰਡੈਂਟ ਮੁਕੇਰੀਆਂ।
ਹਾਂਜੀ।
PSPCL।
ਅੱਜ ਮੰਗ ਪੱਤਰ ਸੌਂਪਿਆ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਪੱਤਰ ਜਿਹੜਾ ਹੈਗਾ ਆਪਾਂ ਤੁਹਾਡਾ ਹਰ ਅਥਾਰਟੀ ਨੂੰ ਅਸੀਂ ਅੱਜ ਹੀ ਜਿਹੜਾ ਹੈਗਾ ਉਹ ਪਹੁੰਚਾ ਦੇਣਾ ਹੈ।
ਗਾਂਹ ਵੇਖੀ ਜਾਵਾਂਗੇ।
ਬਾਕੀ ਉਹਨਾਂ ਨੂੰ ਜੋ ਕਾਰਵਾਈ ਕਰਨੀ ਹੈ ਉਹ ਆਪ ਹੀ ਹਦਾਇਤਾਂ ਆਈਆਂ।
ਸਰ, ਕੀ ਕੀ ਮੰਗਾਂ ਵਿੱਚ ਰੱਖੀਆਂ ਗਈਆਂ?